ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। jazbaati Zindagi Stories ਦੇ ਵਿੱਚ ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਕਹਾਣੀਕਾਰ ਰਵੀ ਸ਼ੇਰਗਿੱਲ ਜੀ ਦੀ ਲਿਖੀ ਕਹਾਣੀ ਫਰਕ ਤਾਂ ਪੈਂਦਾ। ਉਮੀਦ ਹੈ ਤੁਸੀਂ ਪਸੰਦ ਜ਼ਰੂਰ ਕਰੋਗੇ। ਖਾਲੀ ਘਰ ਪਾਂ-ਪਾਂ ਕਰ ਰਿਹਾ ਸੀ। ਡਰਾਇੰਗ ਰੂਮ ਵਿੱਚ ਲੱਗੇ ਕਲੌਕ ਦੀ ਟਿਕ-ਟਿਕ ਵਾਂਗ ਉਸ ਦਾ ਦਿਲ ਵੀ ਤੇਜ਼-ਤੇਜ਼ ਧੜਕ ਰਿਹਾ ਸੀ। ਮਸਾਣਾ ਵਾਂਗ ਸਾਰਾ ਘਰ ਸੁੰਨਸਾਨ ਪਿਆ ਸੀ। ਕਦੇ-ਕਦੇ ਬਾਹਰ ਕਿਸੇ ਕਬੂਤਰ ਦੀ ਘੂੰ-ਘੂੰ ਉਸ ਨੂੰ ਉਜੜੇ ਘਰਾਂ ਦੀ ਦਾਸਤਾਨ ਪਾਉਂਦੀ ਜਾਪਦੀ। ਅਜਿਹਾ ਸੋਚਦਿਆਂ ਉਸ ਦੇ ਦਿਲ ਨੂੰ ਹੌਲ ਪੈ ਜਾਂਦਾ। ਭਰਿਆ ਭਰਾਇਆ ਘਰ ਦਿਨਾਂ ਵਿੱਚ ਹੀ ਉਜੜੇ ਖੰਡਰ ਜਿਹਾ ਹੋ ਗਿਆ ਸੀ। ਇਸ ਘਰ ਦੀ ਰੌਣਕ ਨੂੰ ਜਿਵੇਂ ਕਿਸੇ ਦੀ ਨਜ਼ਰ ਲੱਗ ਗਈ ਹੋਵੇ। ਪੁੱਤ, ਘਰ ਦੇ ਬਾਹਰ ਇੱਕ ਨਜ਼ਰ ਵੱਟੂ ਟੰਗ ਦੇਈਂ। ਜਦੋਂ ਨਵੇਂ ਘਰ ਵਿੱਚ ਸ਼ਿਫਟ ਹੋਏ ਸਨ ਤਾਂ ਮਾਂ ਨੇ ਵਾਰ-ਵਾਰ ਆਖਿਆ ਸੀ। ਇਹਨਾਂ ਮੁਲਕਾਂ ਵਿੱਚ ਕੋਈ ਨਜ਼ਰ ਫਜ਼ਰ ਲਾਉਣ ਨੂੰ ਵਿਹਲਾ ਨਹੀਂ ਬੇਬੇ, ਇਹ ਸਭ ਤਾਂ ਇੰਡੀਆ ਵਿੱਚ ਹੀ ਚੱਲਦਾ। ਉਹ ਬੇਬੇ ਦੀ ਸੋਚ ਨੂੰ ਅਮਰੀਕਾ ਦੇ ਹਾਣ ਦੀ ਨਾ ਹੋਣ ਕਾਰਨ ਹੱਸਿਆ ਸੀ। ਪਰ ਬੇਬੇ ਨੇ ਜਦੋਂ ਇਸ ਗੱਲ ਦਾ ਖਹਿੜਾ ਨਾ ਛੱਡਿਆ ਤਾਂ ਦੇਸੀ ਸਟੋਰ ਤੋਂ ਲਿਆ ਕੇ ਇੱਕ ਕਾਲੇ ਮੂੰਹ ਵਾਲਾ ਰਾਖਸ਼ ਟਾਈਪ ਦਾ ਨਜ਼ਰ ਵੱਟੂ ਉਸਨੇ ਬੈਕਯਾਰਡ ਵਾਲੇ ਪਾਸੇ ਟੰਗ ਦਿੱਤਾ ਸੀ ਤੇ ਬੇਬੇ ਨੂੰ ਫੋਟੋ ਭੇਜ ਕੇ ਆਸ਼ੀਰਵਾਦ ਲੈ ਲਿਆ ਸੀ। ਆਹ ਦੇਖ ਲੈ ਬੇਬੇ, ਤੇਰੇ ਨਜ਼ਰ ਵੱਟੂ ਨੇ ਵੀ ਕੋਈ ਕੰਮ ਨਹੀਂ ਕੀਤਾ, ਨਜ਼ਰ ਤਾਂ ਫਿਰ ਵੀ ਲੱਗ ਗਈ। ਤੇਰੇ ਪੁੱਤ ਦਾ ਘਰ ਤਾਂ ਟੁਕੜੇ ਟੁਕੜੇ ਹੋ ਗਿਆ। ਉਹ ਦਿਲ ਵਿੱਚੋਂ ਮਰ ਚੁੱਕੀ ਮਾਂ ਨਾਲ ਗਿਲਾ ਕਰਦਾ। ਮਾਂ ਦੀ ਯਾਦ ਨਾਲ ਉਸ ਦੇ ਗਲੇਡੂ ਭਰ ਆਏ। ਜੇ ਤੂੰ ਨਾ ਜਾਂਦੀ ਤਾਂ ਸ਼ਾਇਦ ਇਸ ਘਰ ਨੂੰ ਕਦੇ ਵੀ ਨਜ਼ਰ ਨਾ ਲੱਗਦੀ। ਤੇਰਾ ਜਾਣਾ ਹੀ ਨਜ਼ਰ ਲਾ ਗਿਆ ਬੇਬੇ। ਉਹ ਟਿਸ਼ੂ ਪੇਪਰ ਨਾਲ ਅੱਖਾਂ ਨੂੰ ਸਾਫ਼ ਕਰਦਾ ਹੌਂਕਾ ਲੈਂਦਾ। ਪਿਛਲੇ 2 ਮਹੀਨਿਆਂ ਤੋਂ ਉਹ ਇਸ ਤਰ੍ਹਾਂ ਹੀ ਹੌਂਕੇ ਤੇ ਹਟਕੋਰਿਆਂ ਭਰੀ ਜ਼ਿੰਦਗੀ ਜੀ ਰਿਹਾ ਸੀ। ਜੀ ਵੀ ਕਾਹਦੀ, ਬਸ ਖਿੱਚਾ ਧੂਹੀ ਚੱਲ ਰਹੀ ਸੀ। ਪਿਛਲੇ 2 ਮਹੀਨਿਆਂ ਚੋਂ ਉਹ ਮਸਾਂ ਹੀ 10 ਦਿਨ ਕੰਮ ਤੇ ਗਿਆ ਹੋਣਾ। ਉਸ ਦੀ ਤੇ ਉਸ ਦੇ ਦੋਸਤ ਜੈਗ ਦੀ ਸਾਂਝੀ IT company ਸੀ। ਕੈਲੀਫੋਰਨੀਆ ਦੇ ਬੇ ਏਰੀਏ ਵਿੱਚ ਵਧੀਆ ਕੰਮਕਾਰ ਸੀ ਉਹਨਾਂ ਦਾ। ਪੈਸੇ ਪੱਖੋਂ ਕਾਟੋ ਫੁੱਲਾਂ ਦੇ ਉੱਤੋਂ ਦੀ ਹੋਈ ਫਿਰਦੀ ਸੀ। ਜਸਵਿੰਦਰ ਯਾਰ, ਤੂੰ ਕੁਝ ਦਿਨ ਆਰਾਮ ਕਰ ਲੈ। ਸਿਰ ਤੇ ਇੰਨਾ ਬੋਝ ਲੈ ਕੇ ਕੰਮ ਠੀਕ ਤਰ੍ਹਾਂ ਨਹੀਂ ਹੁੰਦਾ ਬੰਦੇ ਤੋਂ। ਮੈਂ ਸਾਂਭ ਲੂੰ ਔਖਾ ਸੌਖਾ। ਤੂੰ ਆਪਣੇ ਆਪ ਨੂੰ ਟਿਕਾਣੇ ਸਿਰ ਕਰ ਪਹਿਲਾਂ, ਫਿਰ ਕੰਮ ਤੇ ਆਉਣ ਦੀ ਗੱਲ ਸੋਚੀਂ। ਜੈਗ ਨੇ ਉਸ ਨੂੰ ਕੁਰਸੀ ਤੇ ਸਿਰ ਸੁੱਟੀ ਬੈਠੇ ਨੂੰ ਆਖ ਦਿੱਤਾ ਸੀ। ਉਸਨੇ ਤਾਂ ਜਸਵਿੰਦਰ ਨੂੰ ਕੁਝ ਦਿਨਾਂ ਦੇ ਆਰਾਮ ਲਈ ਕਿਹਾ ਸੀ, ਪਰ ਇਹ ਕੁਝ ਦਿਨ ਹੁਣ ਕੁਝ ਹਫ਼ਤਿਆਂ ਵਿੱਚ ਬਦਲ ਗਏ ਸਨ। ਰਸ਼ਮੀ ਇਸ ਤਰ੍ਹਾਂ ਘਰ ਛੱਡ ਕੇ ਚਲੀ ਜਾਵੇਗੀ, ਉਸਨੇ ਕਦੇ ਸੋਚਿਆ ਨਹੀਂ ਸੀ। ਆਪ ਹੀ ਨਹੀਂ, ਉਹ ਤਾਂ ਜਾਂਦੀ ਹੋਈ ਛੋਟੇ ਜਿਹੇ ਕਰਨ ਨੂੰ ਵੀ ਨਾਲ ਹੀ ਲੈ ਗਈ।
ਕਰਨ ਘਰੇ ਹੁੰਦਾ ਸੀ ਤਾਂ ਘਰ ਦੀਆਂ ਕੰਧਾਂ ਵੀ ਗੱਲਾਂ ਕਰਦੀਆਂ ਜਾਪਦੀਆਂ। ਇਹ ਪਹਿਲੀ ਵਾਰ ਨਹੀਂ ਜਦੋਂ ਰਸ਼ਮੀ ਘਰੋਂ ਉਸ ਤੋਂ ਬਿਨਾਂ ਗਈ ਹੋਵੇ। ਪਿਛਲੇ ਸਾਲ ਉਹ ਆਪਣੀ ਖਾਸ ਸਹੇਲੀ ਦੇ ਵਿਆਹ ਲਈ 2 ਕੁ ਹਫ਼ਤਿਆਂ ਲਈ ਕਰਨ ਸਮੇਤ ਇੰਡੀਆ ਚਲੀ ਗਈ ਸੀ। ਭਾਵੇਂ ਔਖ ਤਾਂ ਉਦੋਂ ਵੀ ਜਸਵਿੰਦਰ ਨੂੰ ਬਹੁਤ ਹੋਈ ਸੀ, ਪਰ ਹੁਣ ਜਿਹੀ ਹਾਲਤ ਨਹੀਂ ਸੀ। ਹਰ ਰੋਜ਼ ਫੋਨ ਰਾਹੀਂ ਰਸ਼ਮੀ ਤੇ ਕਰਨ ਨਾਲ ਗੱਲ ਹੋ ਜਾਣ ਕਾਰਨ ਉਸ ਨੂੰ ਉਹਨਾਂ ਦੀ ਘਰ ਵਿੱਚ ਅਣਹੋਂਦ ਨਾ ਮਾਤਰ ਹੀ ਮਹਿਸੂਸ ਹੁੰਦੀ ਸੀ। ਨਾਲੇ ਬੱਝੇ ਦਿਨ ਲੰਘਦਿਆਂ ਕਿਹੜਾ ਟਾਈਮ ਲੱਗਦਾ। 2 ਹਫ਼ਤੇ ਤਾਂ ਅੱਖ ਦੇ ਫੋਰ ਵਿੱਚ ਨਿਕਲ ਗਏ ਸਨ, ਪਰ ਇਸ ਵਾਰ ਕਹਾਣੀ ਉਲਝੀ ਹੋਈ ਹੈ। ਉਹ ਤਾਂ ਉਸ ਦਾ ਫੋਨ ਵੀ ਨਹੀਂ ਚੁੱਕਦੀ। ਇੱਕ ਦਿਨ ਉਹ ਉਸ ਨੂੰ ਉਸ ਦੇ ਮਾਂ-ਬਾਪ ਦੇ ਘਰੋਂ ਲੈਣ ਗਿਆ ਤਾਂ ਰਸ਼ਮੀ ਨੇ ਉਸ ਨੂੰ ਬਾਪੂ ਜੀ ਨੂੰ ਸਮਝਾਉਣ ਲਈ ਆਖ ਕੇ ਵਾਪਸ ਭੇਜ ਦਿੱਤਾ ਸੀ। ਨਾ ਬਾਪੂ ਗੱਲ ਸੁਣਦਾ, ਨਾ ਤੂੰ ਹਾਲਾਤਾਂ ਨੂੰ ਸਮਝਦੀ ਆਂ, ਮੈਂ ਵਿੱਚ ਵਿਚਾਲੇ ਫਸ ਗਿਆ। ਉਹ ਗੁੱਸੇ ਵਿੱਚ ਕਚੀਚੀਆਂ ਵੱਟਦਾ ਰਹਿ ਗਿਆ ਸੀ। ਰਸ਼ਮੀ ਦਾ ਪਰਿਵਾਰ ਉਹਨਾਂ ਦੇ ਸ਼ਹਿਰ ਤੋਂ 2 ਘੰਟੇ ਦੀ ਦੂਰੀ ਤੇ ਰਹਿੰਦਾ ਸੀ। ਉਹ ਤਕੜੇ ਸੇਠਾਂ ਦੀ ਕੁੜੀ ਸੀ। ਅਸਲ ਵਿੱਚ ਉਸਦੇ ਘਰ ਦੇ ਤਾਂ ਜਸਵਿੰਦਰ ਨੂੰ ਪਹਿਲੇ ਦਿਨੋਂ ਹੀ ਪਸੰਦ ਨਹੀਂ ਸਨ ਕਰਦੇ। ਉਹ ਤਾਂ ਉਹਨਾਂ ਦੇ ਵਿਆਹ ਦੇ ਵੀ ਅੰਤ ਤੱਕ ਵਿਰੁੱਧ ਹੀ ਰਹੇ ਸਨ। ਧਨਾਢ ਸੇਠਾਂ ਨੂੰ ਪੇਂਡੂ ਸਰਦਾਰ ਕਿੱਥੇ ਪਸੰਦ ਆਉਣਾ ਸੀ? ਇਹ ਤਾਂ ਉਹਨਾਂ ਦੀ ਕੁੜੀ ਰਸ਼ਮੀ ਹੀ ਸੀ ਜਿਹੜੀ ਜਸਵਿੰਦਰ ਦੀ ਪੱਗ ਦੇ ਪੇਚਾਂ ਉੱਤੇ ਮਰ ਮਿਟੀ ਸੀ। ਜਸਵਿੰਦਰ ਤੇ ਰਸ਼ਮੀ ਦਾ ਮੇਲ ਇੰਜੀਨੀਅਰਿੰਗ ਕਾਲਜ ਵਿੱਚ ਹੋਇਆ ਸੀ। ਜਸਵਿੰਦਰ ਲੁਧਿਆਣੇ ਦੇ ਪੋਲੀਟੈਕਨਿਕ ਕਾਲਜ ਵਿੱਚ ਬੀਟੈਕ ਕਰ ਰਿਹਾ ਸੀ ਤੇ ਉਹਨਾਂ ਦੇ ਕਾਲਜ ਤੋਂ ਥੋੜ੍ਹੀ ਦੂਰੀ ਤੇ ਰਸ਼ਮੀ ਬੀਐਸਸੀ ਨਰਸਿੰਗ ਦੀਆਂ ਕਲਾਸਾਂ ਲਾ ਰਹੀ ਸੀ। ਘੁਮਾਰ ਮੰਡੀ 'ਚ ਗੇੜੀਆਂ ਮਾਰਦਿਆਂ ਜਸਵਿੰਦਰ ਰਸ਼ਮੀ ਨੂੰ ਦੇਖਦਿਆਂ ਹੀ ਆਪਣਾ ਦਿਲ ਉਸ ਦੇ ਨਾਂ ਕਰ ਬੈਠਾ ਸੀ। ਉਸਨੇ ਰਸ਼ਮੀ ਬਾਰੇ ਸਭ ਕੁਝ ਪਤਾ ਕਰ ਲਿਆ ਸੀ। ਉਹ ਹੁਣ ਹਰ ਸਮੇਂ ਉਸਦੇ ਖਿਆਲਾਂ ਵਿੱਚ ਰਹਿੰਦਾ। ਉਹ ਲਾਲਿਆਂ ਦੀ ਕੁੜੀ ਹੈ ਪ੍ਰਧਾਨ, ਜੱਟਾਂ ਦੀ ਕੁੰਡਲੀ 'ਚ ਫਿੱਟ ਨਹੀਂ ਬੈਠਣੀ, ਤੂੰ ਕੋਈ ਹੋਰ ਲੱਭ ਲੈ। ਉਸਦੇ ਨਾਲ ਦੇ ਮੁੰਡੇ ਉਸ ਨੂੰ ਅਕਸਰ ਮੱਤਾਂ ਦਿੰਦੇ, ਪਰ ਜਵਾਨੀ ਵਿੱਚ ਦਿਲ ਇੱਕ ਵਾਰੀ ਹਾਰ ਹੁੰਦਾ, ਜੋ ਰਸ਼ਮੀ ਨੂੰ ਹਾਰ ਚੁੱਕਿਆ ਸੀ। ਲਾਲੇ ਕੀ ਬੰਦੇ ਨਹੀਂ ਹੁੰਦੇ? ਉਹ ਵੀ ਸਾਡੇ ਵਾਂਗ ਹੱਡ ਮਾਸ ਦੇ ਬਣੇ ਹੁੰਦੇ ਆ। ਉਹ ਜਾਤ ਪਾਤ ਦਾ ਵਿਰੋਧ ਕਰਦਾ। ਜੱਦਿਆ ਇਸ਼ਕ ਦਿਆ, ਤੁਹਾਡੇ ਵਾਲੇ ਫੌਜੀ ਨੇ ਬੰਦੂਕ ਚੱਕ ਲੈਣੀ ਆ ਜੇ ਪਤਾ ਲੱਗ ਗਿਆ ਬਈ ਲਾਲਿਆਂ ਦਾ ਪ੍ਰਾਹੁਣਾ ਬਣਨ ਨੂੰ ਫਿਰਦਾ। ਉਹ ਉਸ ਨੂੰ ਉਸ ਦੇ ਸੂਬੇਦਾਰ ਬਾਪ ਦਾ ਡਰ ਦਿੰਦੇ। ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ। ਗੀਤ ਗਾਉਂਦਾ ਉਹ ਸਭ ਪਰਵਾਹਾਂ ਨੂੰ ਭੁੱਲ ਜਾਂਦਾ ਸੀ। ਉਧਰ ਜਸਵਿੰਦਰ ਦੇ ਬੁਲਟ ਦੀਆਂ ਗੇੜੀਆਂ ਨੇ ਰਸ਼ਮੀ ਦੇ ਦਿਲ ਦੀ ਧੜਕਣ ਵੀ ਤੇਜ਼ ਕਰ ਦਿੱਤੀ ਸੀ। ਉੱਤੋਂ ਉੱਤੋਂ ਨਖਰੇ ਕਰਦੀ ਤੇ ਇਸ ਤਰ੍ਹਾਂ ਜਤਾਉਂਦੀ ਜਿਵੇਂ ਉਸਨੇ ਜਸਵਿੰਦਰ ਨੂੰ ਵੇਖਿਆ ਹੀ ਨਾ ਹੋਵੇ, ਪਰ ਚੋਰ ਅੱਖ ਦੀ ਤੱਕਣੀ ਨੇ ਜਸਵਿੰਦਰ ਦਾ ਚਿਹਰਾ ਉਸਦੇ ਦਿਲ ਅੰਦਰ ਫਰੇਮ ਕਰ ਦਿੱਤਾ ਸੀ। ਜਸਵਿੰਦਰ ਦੇ ਗੋਰੇ ਰੰਗ ਤੇ ਬੰਨ੍ਹੀ ਕਾਲੇ ਰੰਗ ਦੀ ਪੱਗ ਉਸਦੀ ਜਵਾਨੀ ਨੂੰ ਹੁਲਾਰਾ ਦੇ ਜਾਂਦੀ ਸੀ। ਜਿਸ ਦਿਨ ਉਸਨੂੰ ਜਸਵਿੰਦਰ ਦਿਖਾਈ ਨਾ ਦਿੰਦਾ, ਉਸ ਦਿਨ ਉਹ ਕਲਾਸਾਂ ਘੱਟ ਵੱਧ ਹੀ ਲਾਉਂਦੀ। ਦੋਵੇਂ ਪਾਸੇ ਲੱਗੀ ਅੱਗ ਆਖਰ ਆਪਸ ਵਿੱਚ ਮਿਲ ਹੀ ਗਈ। ਦੋਵਾਂ ਨੇ ਇੱਕ ਦੂਜੇ ਦੀ ਮੁਹੱਬਤ ਨੂੰ ਕਬੂਲ ਕਰ ਲਿਆ ਤਾਂ ਹਰ ਰੋਜ਼ ਦਾ ਮੇਲ ਜੋਲ ਸ਼ੁਰੂ ਹੋ ਗਿਆ ਸੀ।
ਇਸ ਮੇਲ-ਜੋਲ ਵਿੱਚ ਉਹਨਾਂ ਦੀਆਂ ਡਿਗਰੀਆਂ ਕਦੋਂ ਖਤਮ ਹੋਈਆਂ, ਉਹਨਾਂ ਨੂੰ ਜ਼ਰਾ ਵੀ ਪਤਾ ਨਾ ਲੱਗਿਆ। ਜਸਵਿੰਦਰ, ਤੁਸੀਂ ਆਪਣੇ ਘਰੇ ਗੱਲ ਕਰੋ, ਹੁਣ ਆਪਣੇ ਕੋਲ ਸਮਾਂ ਨਹੀਂ ਬਚਿਆ। ਰਸ਼ਮੀ ਨੇ ਆਖਰੀ ਇਮਤਿਹਾਨਾਂ ਦੌਰਾਨ ਜਸਵਿੰਦਰ ਦਾ ਹੱਥ ਆਪਣੇ ਹੱਥਾਂ ਵਿੱਚ ਘੁੱਟ ਕੇ ਕਿਹਾ ਸੀ। ਸਾਡਾ ਸੂਬੇਦਾਰ ਨਹੀਂ ਕੁਛ ਕਹਿੰਦਾ, ਮੈਂ ਗੱਲੀਂ ਬਾਤੀਂ ਉਹਦੇ ਕੰਨੋਂ ਗੱਲ ਕੱਢ ਦਿੱਤੀ ਸੀ। ਉਹ ਕਹਿੰਦਾ ਜਿਵੇਂ ਤੇਰਾ ਦਿਲ ਕਰਦਾ ਕਰ, ਬਸ ਕੁੜੀ ਪੜ੍ਹੀ ਲਿਖੀ ਹੋਵੇ। ਜਸਵਿੰਦਰ ਨੇ ਰਸ਼ਮੀ ਦੇ ਹੱਥ ਆਪਣੇ ਹੱਥਾਂ ਵਿੱਚ ਘੁੱਟ ਲਏ ਸਨ। ਰਸ਼ਮੀ ਦੇ ਮਾਂ-ਬਾਪ ਅਮਰੀਕਾ ਵਿੱਚ ਰਹਿੰਦੇ ਸਨ। ਉਹ ਵੀ ਅਮਰੀਕਾ ਦੀ ਗ੍ਰੀਨ ਕਾਰਡ ਸੀ। ਉਹ ਚਾਚੇ ਚਾਚੀ ਕੋਲ ਰਹਿ ਕੇ ਨਰਸਿੰਗ ਦੀ ਡਿਗਰੀ ਕਰ ਰਹੀ ਸੀ। ਡਿਗਰੀ ਖਤਮ ਹੁੰਦਿਆਂ ਹੀ ਉਸਨੇ ਵਾਪਸ ਅਮਰੀਕਾ ਮੁੜ ਜਾਣਾ ਸੀ। ਜਦੋਂ ਰਸ਼ਮੀ ਨੇ ਆਪਣੇ ਘਰ ਜਸਵਿੰਦਰ ਬਾਰੇ ਗੱਲ ਕੀਤੀ ਤਾਂ ਇੱਕ ਵਾਰ ਤਾਂ ਉਹਨਾਂ ਦੇ ਘਰ ਭੁਚਾਲ ਆ ਗਿਆ ਸੀ। ਕਿਉਂ ਤੂੰ ਆਪਣੀ ਜ਼ਿੰਦਗੀ ਬਰਬਾਦ ਕਰਨ ਲੱਗੀ ਆਂ? ਤੇਰੇ ਨਾਲ-ਨਾਲ ਅਸੀਂ ਵੀ ਦੁਖੀ ਹੋਵਾਂਗੇ। ਅਜਿਹੇ ਜਵਾਨੀ ਦੇ ਹੱਥੇ ਚੜ੍ਹ ਕੇ ਜੋੜੇ ਰਿਸ਼ਤੇ ਬਹੁਤੀ ਦੇਰ ਨਹੀਂ ਚੱਲਦੇ ਹੁੰਦੇ। ਕਿੱਥੇ ਆਪਾਂ ਕੁੰਡਲੀਆਂ ਜੋੜ ਕੇ ਵਿਆਹ ਕਰਨ ਵਾਲੇ ਤੇ ਕਿੱਥੇ ਉਹ ਪੇਂਡੂ ਲਾਣਾ। ਕਿਉਂ ਸਾਡੀ ਬਣੀ ਬਣਾਈ ਮਿੱਟੀ ਰੋਲਣ ਲੱਗੀ ਐਂ? ਕੋਈ ਆਪਣੇ ਭਾਈਚਾਰੇ ਦਾ ਹੁੰਦਾ ਤਾਂ ਵੀ ਕੋਈ ਸੋਚ ਵਿਚਾਰ ਕਰ ਲੈਂਦੇ। ਹਰ ਕੋਈ ਉਸ ਦੇ ਖਿਲਾਫ ਖੜ੍ਹਾ ਹੋ ਗਿਆ ਸੀ। ਪਰ ਰਸ਼ਮੀ ਟਸ ਤੋਂ ਮਸ ਨਾ ਹੋਈ ਤੇ ਅਖੀਰ ਉਸ ਦੇ ਘਰਦਿਆਂ ਨੇ ਉਸ ਦੀ ਜ਼ਿੱਦ ਅੱਗੇ ਮੱਥੇ ਟੇਕ ਦਿੱਤੇ ਸਨ। ਸਾਲ ਕੁ ਬਾਅਦ ਜਸਵਿੰਦਰ ਤੇ ਰਸ਼ਮੀ ਦੇ ਗੁਰਦੁਆਰਾ ਸਾਹਿਬ ਵਿੱਚ ਆਨੰਦ ਕਾਰਜ ਹੋ ਗਏ ਸਨ ਤੇ ਸਾਲ ਕੁ ਬਾਅਦ ਜਸਵਿੰਦਰ ਅਮਰੀਕਾ ਪਹੁੰਚ ਗਿਆ ਸੀ। ਕੰਪਿਊਟਰ ਦੀ ਡਿਗਰੀ ਅਮਰੀਕਾ ਵਿੱਚ ਉਸ ਦੇ ਪੂਰੀ ਰਾਸ ਆ ਗਈ ਸੀ। ਪਹਿਲਾਂ ਕਿਸੇ ਦੀ ਕੰਪਨੀ 'ਚ ਕੰਮ ਕੀਤਾ ਤੇ ਫਿਰ ਆਪਣੀ ਖੁਦ ਦੀ ਕੰਪਨੀ ਖੋਲ੍ਹ ਲਈ ਸੀ। ਪੈਸੇ ਪੱਖੋਂ ਤੇ ਪਰਿਵਾਰ ਪੱਖੋਂ ਸਭ ਕੁਸ਼ਲ ਮੰਗਲ ਸੀ। ਰਸ਼ਮੀ ਤੇ ਜਸਵਿੰਦਰ ਪਹਿਲਾਂ ਵਾਂਗ ਹੀ ਇੱਕ ਦੂਜੇ ਤੋਂ ਜਾਨ ਵਾਰਦੇ ਸਨ। ਉਹਨਾਂ ਨੇ ਸ਼ਹਿਰ ਦੇ ਵਧੀਆ ਏਰੀਏ ਵਿੱਚ ਖੁੱਲ੍ਹਾ ਡੁੱਲ੍ਹਾ ਘਰ ਲੈ ਲਿਆ ਸੀ। ਇਸੇ ਘਰ ਨੂੰ ਹੁਣ ਨਜ਼ਰ ਲੱਗੀ ਹੋਈ ਸੀ। ਮਹਿਲ ਜਿੱਡੇ ਘਰ 'ਚ ਉਹ ਇਕੱਲਾ ਹੀ ਰਹਿ ਗਿਆ ਸੀ। ਰਸ਼ਮੀ ਤੋਂ ਜ਼ਿਆਦਾ ਗੁੱਸਾ ਉਸ ਨੂੰ ਆਪਣੇ ਸੂਬੇਦਾਰ ਬਾਪ ਤੇ ਆ ਰਿਹਾ ਸੀ। ਮੈਂ ਹੀ ਆਪਣੇ ਪੈਰੀਂ ਕੁਹਾੜਾ ਮਾਰਿਆ, ਕੁਹਾੜਾ ਵੀ ਕਾਹਨੂੰ ਮਾਰਿਆ, ਪੈਰ ਹੀ ਕੁਹਾੜੇ ਤੇ ਰੱਖ ਲਿਆ। ਸੂਬੇਦਾਰ ਤਾਂ ਅਮਰੀਕਾ ਆ ਕੇ ਰਾਜ਼ੀ ਨਹੀਂ ਸੀ, ਮੈਂ ਹੀ ਅੜਿਆ ਰਿਹਾ। ਅੜਦਾ ਵੀ ਕਿਉਂ ਨਾ, ਮਾਂ ਦੇ ਜਾਣ ਤੋਂ ਬਾਅਦ ਬਾਪੂ ਇਕੱਲਾ ਰਹਿ ਗਿਆ ਸੀ। ਸੋਚਿਆ ਸੀ ਸਾਡੇ ਨਾਲ ਰਹੂ ਤਾਂ ਉਸ ਦਾ ਬੁਢਾਪਾ ਵਧੀਆ ਲੰਘ ਜਾਊ, ਨਾਲੇ ਕਰਨ ਨੂੰ ਵੀ ਦਾਦੇ ਦਾ ਪਿਆਰ ਮਿਲੂ। ਸੋਚਿਆ ਕੀ ਸੀ ਤੇ ਹੋ ਗਿਆ ਕੀ। ਦਾਦੇ ਦਾ ਪਿਆਰ ਦਿੰਦਿਆਂ ਦਿੰਦਿਆਂ ਪਿਓ ਦੇ ਪਿਆਰ ਤੋਂ ਵੀ ਵਾਂਝਾ ਹੋ ਗਿਆ ਵਿਚਾਰਾ ਕਰਨ। ਸੋਚਦਿਆਂ ਉਹ ਕੰਧ ਤੇ ਲੱਗੀ ਕਰਨ ਦੀ ਤਸਵੀਰ ਵੱਲ ਵੇਖਦਾ। ਹਸੂ ਹਸੂ ਕਰਦਾ ਚਿਹਰਾ ਉਸ ਦੇ ਧੁਰ ਅੰਦਰ ਧਾਹ ਪਾ ਜਾਂਦਾ। ਉਹਨਾਂ ਦੇ ਘਰ ਤੋਂ ਦੋ ਕੁ ਗਲੀਆਂ ਛੱਡ ਕੇ ਵੱਡਾ ਪਾਰਕ ਸੀ। ਉਸ ਦਾ ਬਾਪੂ ਹਰ ਰੋਜ਼ ਕਰਨ ਨੂੰ ਆਪਣੇ ਨਾਲ ਪਾਰਕ ਲੈ ਜਾਂਦਾ ਸੀ। ਪਹਿਲਾਂ ਉਹ ਸਵੇਰ ਦੀ ਰੋਟੀ ਖਾ ਕੇ 2-3 ਘੰਟੇ ਕੱਢ ਆਉਂਦਾ ਸੀ। ਫਿਰ ਸ਼ਾਮ ਨੂੰ ਤਾਂ ਉਹ 3-3, 4-4 ਘੰਟੇ ਵੀ ਪਾਰਕ ਵਿੱਚ ਬੈਠਾ ਰਹਿੰਦਾ। ਕਰਨ ਪਾਰਕ ਵਿੱਚ ਬਾਕੀ ਨਿਆਣਿਆਂ 'ਚ ਖੇਡਦਾ ਰਹਿੰਦਾ ਤੇ ਸੂਬੇਦਾਰ ਹੋਰ ਬਜ਼ੁਰਗਾਂ ਨਾਲ ਗੱਲੀਂ ਲੱਗਿਆ ਰਹਿੰਦਾ।
ਦਾਦੇ ਪੋਤੇ ਦਾ ਵਧੀਆ ਸਮਾਂ ਲੰਘ ਰਿਹਾ ਸੀ। ਪਾਰਕ ਦੇ ਨਜ਼ਦੀਕ ਪੰਜਾਬੀਆਂ ਦੇ ਕਾਫੀ ਘਰ ਸਨ, ਸੋ ਪਾਰਕ ਵਿੱਚ ਖੂਬ ਰੌਣਕਾਂ ਲੱਗਦੀਆਂ। ਪਾਰਕ ਤੋਂ ਇਲਾਵਾ ਬਾਪੂ ਹਫ਼ਤੇ 'ਚ ਦੋ ਕੁ ਵਾਰੀ ਨਜ਼ਦੀਕ ਪੈਂਦੇ ਗੁਰੂ ਘਰ ਵੀ ਜਾ ਆਉਂਦਾ। ਉਹ ਪੈਦਲ ਹੀ ਜਾਂਦਾ ਆਉਂਦਾ। ਉੱਥੇ ਵੀ ਕਾਫੀ ਬਜ਼ੁਰਗ ਇਕੱਠੇ ਬੈਠ ਕੇ ਗੱਲਾਂ ਕਰਦੇ ਤੇ ਅਖਬਾਰ ਵਗੈਰਾ ਪੜ੍ਹ ਲੈਂਦੇ ਸਨ। ਜ਼ਿਆਦਾ ਸਮਾਂ ਸੂਬੇਦਾਰ ਘਰ ਵਿੱਚ ਬਣੇ ਆਪਣੇ ਕਮਰੇ ਵਿੱਚ ਹੀ ਰਹਿੰਦਾ। ਜਸਵਿੰਦਰ ਹਫ਼ਤੇ 'ਚ 5 ਦਿਨ 9 ਤੋਂ 5 ਵਜੇ ਤੱਕ ਕੰਮ ਤੇ ਜਾਂਦਾ ਸੀ। ਰਸ਼ਮੀ ਪਾਰਟ ਟਾਈਮ ਜੌਬ ਕਰਦੀ ਸੀ। ਉਹ ਜ਼ਿਆਦਾਤਰ ਘਰ ਹੀ ਹੁੰਦੀ ਸੀ। ਸੂਬੇਦਾਰ ਦਾ ਇਹ ਪੱਕਾ ਰੂਟੀਨ ਸੀ, ਘਰ ਤੋਂ ਪਾਰਕ, ਪਾਰਕ ਤੋਂ ਘਰੇ। ਪਰ ਪਿਛਲੇ ਕੁਝ ਮਹੀਨਿਆਂ ਤੋਂ ਇਹ ਰੂਟੀਨ ਵਿੱਚ ਕੁਝ ਕੁਝ ਬਦਲਿਆ ਜਿਹਾ ਮਹਿਸੂਸ ਹੋ ਰਿਹਾ ਸੀ। ਹੁਣ ਉਹ ਕਰਨ ਨੂੰ ਵੀ ਕਈ ਵਾਰ ਘਰੇ ਹੀ ਛੱਡ ਜਾਂਦਾ। ਉਹ ਘਰ ਦੇ ਨਜ਼ਦੀਕ ਵਾਲੇ ਪਾਰਕ ਵਿੱਚ ਜਾਣ ਦੀ ਬਜਾਏ ਦੂਸਰੇ ਪਾਰਕ ਵਿੱਚ ਜਾਂਦਾ, ਜਿਹੜਾ ਘਰ ਤੋਂ ਥੋੜ੍ਹਾ ਦੂਰ ਸੀ। ਪਹਿਲਾਂ ਪਹਿਲ ਤਾਂ ਜਸਵਿੰਦਰ ਨੇ ਕੋਈ ਧਿਆਨ ਨਹੀਂ ਸੀ ਦਿੱਤਾ, ਪਰ ਇੱਕ ਦਿਨ ਰਸ਼ਮੀ ਨੇ ਜਦੋਂ ਗੱਲ ਤੋਰੀ ਤਾਂ ਉਸ ਨੂੰ ਵੀ ਬਾਪੂ ਦੇ ਤੌਰ ਤਰੀਕਿਆਂ 'ਚ ਕੁਝ ਵਖਰੇਵਾਂ ਜਾਪਿਆ ਸੀ। ਬਾਪੂ ਜੀ ਅੱਜ ਕੱਲ੍ਹ ਬਦਲੇ ਬਦਲੇ ਰਹਿੰਦੇ ਨੇ, ਕਰਨ ਨੂੰ ਵੀ ਪਾਰਕ ਘੱਟ ਵੱਧ ਹੀ ਲੈ ਕੇ ਜਾਂਦੇ ਆ। ਗੁਆਂਢਣ ਤਾਂ ਇਹ ਵੀ ਦੱਸਦੀ ਸੀ ਬਈ ਬਾਪੂ ਜੀ ਹੁਣ ਆਪਣੇ ਵਾਲੇ ਪਾਰਕ 'ਚ ਵੀ ਕਦੇ-ਕਦੇ ਹੀ ਜਾਂਦੇ ਨੇ। ਰਸ਼ਮੀ ਨੇ ਸ਼ੱਕੀ ਬੋਲਾਂ ਨਾਲ ਗੱਲ ਕੀਤੀ ਸੀ। ਬਾਪੂ ਦਾ ਮਨ ਅੱਕ ਗਿਆ ਹੋਣਾ ਇਸ ਪਾਰਕ ਤੋਂ, ਫੌਜੀ ਬੰਦਾ ਇਲਾਕੇ ਦੀ ਛਾਣਬੀਣ ਕਰਦਾ ਹੋਣਾ। ਉਸਨੇ ਗੱਲ ਹਾਸੇ ਵਿੱਚ ਟਾਲ ਦਿੱਤੀ ਸੀ। ਕੋਈ ਗੱਲ ਤਾਂ ਹੈ ਜਸਵਿੰਦਰ, ਬਾਪੂ ਜੀ ਅੱਜ ਕੱਲ੍ਹ ਪੂਰੀ ਟੌਰ ਕੱਢ ਕੇ ਘਰੋਂ ਨਿਕਲਦੇ ਨੇ। ਹੁਣ ਤਾਂ ਕਈ ਕਈ ਘੰਟੇ ਵਾਪਸ ਨਹੀਂ ਮੁੜਦੇ। ਆਥਣ ਵੇਲੇ ਤਾਂ ਹਨੇਰਾ ਉਤਰੇ ਤੋਂ ਘਰ ਮੁੜਦੇ ਨੇ। ਚਿਹਰਾ ਹਰ ਵੇਲੇ ਖਿੜਿਆ ਰਹਿੰਦਾ। ਰਸ਼ਮੀ ਨੂੰ ਗੱਲ ਸਿੱਧੀ ਨਹੀਂ ਸੀ ਲੱਗ ਰਹੀ। ਰੜਕ ਤਾਂ ਕੁਝ ਜਸਵਿੰਦਰ ਨੂੰ ਵੀ ਰਿਹਾ ਸੀ, ਪਰ ਉਹ ਆਖ ਛੱਡਦਾ, ਚੱਲ ਛੱਡ ਯਾਰ ਰਸ਼ਮੀ, ਬਾਪੂ ਕਿਹੜਾ ਨਿਆਣਾ ਬਈ ਆਪਾਂ ਐ ਫਿਕਰ ਕਰੀਏ। ਇੱਕ ਦਿਨ ਐਤਵਾਰ ਵਾਲੇ ਦਿਨ ਜਸਵਿੰਦਰ ਘਰ ਬੈਠਾ ਅਖਬਾਰ ਪੜ੍ਹ ਰਿਹਾ ਸੀ। ਬਾਪੂ ਜੀ ਘਰ ਨਹੀਂ ਸਨ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ ਬਾਪੂ ਜੀ ਬਾਰੇ, ਰਸ਼ਮੀ ਨੇ ਉਸ ਕੋਲ ਆ ਕੇ ਕਿਹਾ। ਕੀ ਗੱਲ ਹੋ ਗਈ ਰਸ਼ਮੀ? ਜਸਵਿੰਦਰ ਨੇ ਅਖਬਾਰ ਪਰਾਂ ਰੱਖ ਦਿੱਤਾ। ਮੈਨੂੰ ਅੱਜ ਸਵੇਰੇ ਮੇਰੀ ਸਹੇਲੀ ਨਵੀਂ ਮਿਲੀ ਸੀ ਗੁਰੂ ਘਰ 'ਚ। ਉਹਨਾਂ ਦਾ ਘਰ ਦੂਸਰੇ ਪਾਰਕ ਕੋਲ ਆ। ਉਹ ਦੱਸਦੀ ਸੀ ਬਈ ਤੁਹਾਡੇ ਬਾਪੂ ਜੀ ਕਿਸੇ ਗੋਰੀ ਨਾਲ ਬੈਠੇ ਗੱਲਾਂ ਕਰਦੇ ਹੁੰਦੇ ਨੇ ਪਾਰਕ 'ਚ। ਰਸ਼ਮੀ ਦੇ ਮੱਥੇ ਦੀਆਂ ਤਿਊੜੀਆਂ ਸਾਫ਼ ਦਿਖਾਈ ਦੇ ਰਹੀਆਂ ਸਨ। ਉਹ ਵੈਸੇ ਹੀ ਕਿਸੇ ਗੋਰੀ ਨਾਲ ਗੱਲਾਂ ਕਰਦੇ ਹੋਣੇ ਆ, ਇਹਦੇ ਵਿੱਚ ਕੀ ਵੱਡੀ ਗੱਲ ਹੈ? ਆ ਆਪਣੀ ਪਿਛਲੀ ਗੋਰੀ ਗੁਆਂਢਣ ਵੀ ਤਾਂ ਬਾਪੂ ਜੀ ਨਾਲ ਕਈ ਵਾਰ ਹੈਲੋ ਹਾਈ ਕਰਦੀ ਰਹਿੰਦੀ ਆ। ਜਸਵਿੰਦਰ ਨੂੰ ਇਹ ਕੋਈ ਖਾਸ ਗੱਲ ਨਹੀਂ ਲੱਗੀ ਸੀ।
ਉਹ ਦੱਸਦੀ ਸੀ ਬਈ ਬਾਪੂ ਜੀ ਉਸੇ ਗੋਰੀ ਨਾਲ ਪਾਰਕ ਵਿੱਚ ਬੈਠੇ ਰਹਿੰਦੇ ਨੇ ਤੇ ਕਈ ਵਾਰ ਤਾਂ ਉਸ ਨਾਲ ਉਸਦੇ ਘਰ ਜਾਂਦੇ ਵੀ। ਰਸ਼ਮੀ ਨੇ ਗੱਲ ਪੂਰੀ ਨਾ ਕੀਤੀ, ਪਰ ਜਸਵਿੰਦਰ ਨੂੰ ਗੱਲ ਦੀ ਗਹਿਰਾਈ ਸਮਝ ਆ ਰਹੀ ਸੀ। ਉਹ ਕਹਿੰਦੀ, ਲੋਕ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਆਪਣੇ ਬਾਰੇ, ਬਾਪੂ ਜੀ ਬਾਰੇ। ਤੁਸੀਂ ਪਲੀਜ਼ ਬਾਪੂ ਜੀ ਨਾਲ ਗੱਲ ਕਰਿਓ। ਰਸ਼ਮੀ ਨੇ ਢਿੱਲੇ ਜਿਹੇ ਮੂੰਹ ਨਾਲ ਫਰਿਆਦ ਕੀਤੀ, ਹੋਰ ਨਾ ਬਾਪੂ ਕੋਈ ਨਵਾਂ ਚੰਦ ਚਾੜ੍ਹ ਦੇਵੇ। ਜਸਵਿੰਦਰ ਵੀ ਗੰਭੀਰ ਹੋ ਕੇ ਸੋਚਣ ਲੱਗਿਆ। ਉਸ ਸ਼ਾਮ ਜਦੋਂ ਸੂਬੇਦਾਰ ਘਰ ਆਇਆ ਤਾਂ ਜਸਵਿੰਦਰ ਨੇ ਉਸ ਦੇ ਕਮਰੇ ਵਿੱਚ ਜਾ ਕੇ ਉਸ ਨਾਲ ਗੋਰੀ ਸੰਬੰਧੀ ਗੱਲ ਕੀਤੀ। ਓਏ, ਉਹ ਤਾਂ ਮੈਰੀ ਆ, ਵਿਚਾਰੀ ਦਾ ਘਰ ਵਾਲਾ ਮਰ ਗਿਆ ਸੀ ਫੌਜ 'ਚ, ਨਿਆਣੇ ਹੋਰ ਸਟੇਟਾਂ 'ਚ ਰਹਿੰਦੇ ਨੇ, ਮੇਰੇ ਨਾਲ ਦੁੱਖ ਸੁੱਖ ਕਰ ਲੈਂਦੀ ਆ। ਸੂਬੇਦਾਰ ਨੇ ਸਾਫ਼-ਸਾਫ਼ ਦੱਸ ਦਿੱਤਾ ਸੀ। ਪਰ ਉਸਦੇ ਘਰੇ ਉਹਦਾ ਸਿੰਕ ਬਲੌਕ ਹੋ ਗਿਆ ਸੀ, ਮੈਂ ਕਿਹਾ ਮੈਂ ਠੀਕ ਕਰ ਦਿੰਨਾ। ਸੂਬੇਦਾਰ ਨੇ ਸਾਰੀ ਗੱਲ ਦੱਸ ਦਿੱਤੀ। ਜਸਵਿੰਦਰ ਵੀ ਬਾਪੂ ਦੇ ਜਵਾਬਾਂ ਤੋਂ ਸੰਤੁਸ਼ਟ ਸੀ, ਪਰ ਰਸ਼ਮੀ ਹਾਲੇ ਵੀ ਮੰਨਣ ਤੋਂ ਇਨਕਾਰੀ ਸੀ। ਤੁਸੀਂ ਧਿਆਨ ਰੱਖਿਓ, ਹੋਰ ਨਾ ਕੋਈ ਉਲਾਂਭੇ ਵਾਲੀ ਗੱਲ ਹੋ ਜਾਵੇ। ਹਾਲੇ ਮਹੀਨਾ ਕੁ ਬੀਤਿਆ ਸੀ ਕਿ ਸਾਰੀ ਗੱਲ ਦਾ ਖਿਲਾਰਾ ਪੈ ਗਿਆ। ਸੂਬੇਦਾਰ ਤੇ ਮੈਰੀ ਦੇ ਰਿਸ਼ਤੇ ਬਾਰੇ ਪੰਜਾਬੀ ਭਾਈਚਾਰੇ ਵਿੱਚ ਗੱਲਾਂ ਜ਼ੋਰ-ਸ਼ੋਰ ਨਾਲ ਹੋਣ ਲੱਗੀਆਂ। ਮੈਂ ਤੁਹਾਨੂੰ ਵਾਰ-ਵਾਰ ਆਖਦੀ ਰਹੀ ਬਈ ਕੋਈ ਗੱਲ ਤਾਂ ਹੈ, ਤੁਸੀਂ ਮੇਰੀ ਇੱਕ ਨਾ ਮੰਨੀ। ਹੁਣ ਤਾਂ ਹਰ ਗਲੀ ਮੋੜ ਤੇ ਲੋਕ ਗੱਲਾਂ ਕਰ ਰਹੇ ਨੇ। ਮੈਂ ਤਾਂ ਗੁਰੂ ਘਰੋਂ ਮਸਾਂ ਮੂੰਹ ਲੁਕੋ ਕੇ ਭੱਜੀ ਆਂ। ਹਰ ਕੋਈ ਮੇਰੇ ਵੱਲ ਵੇਖ-ਵੇਖ ਕੇ ਮੂੰਹ ਜੋੜ ਗੱਲਾਂ ਕਰ ਰਿਹਾ ਸੀ। ਰਸ਼ਮੀ ਗੁਰੂ ਘਰੋਂ ਆਉਂਦੀ ਹੀ ਜਸਵਿੰਦਰ ਪਿੱਛੇ ਪੈ ਗਈ ਸੀ। ਕੋਈ ਨਾ, ਅੱਜ ਇੱਕ ਪਾਸਾ ਕਰ ਦਿੰਨੇ ਆ। ਗੱਲਾਂ ਤਾਂ ਮੇਰੇ ਕੰਨੀਂ ਵੀ ਪੈ ਰਹੀਆਂ ਸੀ ਕੁਝ ਦਿਨਾਂ ਤੋਂ। ਮੈਂ ਤਾਂ ਸੋਚਿਆ ਸੀ ਬਾਪੂ ਆਪੇ ਸਮਝ ਜਾਵੇਗਾ, ਪਰ ਉਹਨੂੰ ਤਾਂ ਲੱਗਦਾ ਦੁਬਾਰਾ ਜਵਾਨੀ ਚੜ੍ਹ ਗਈ ਹੋਵੇ। ਜਸਵਿੰਦਰ ਗੁੱਸੇ ਵਿੱਚ ਭਖ ਰਿਹਾ ਸੀ। ਸ਼ਾਮ ਨੂੰ ਜਦੋਂ ਸੂਬੇਦਾਰ ਘਰ ਪਰਤਿਆ ਤਾਂ ਜਸਵਿੰਦਰ ਤੇ ਰਸ਼ਮੀ ਦੋਵੇਂ ਉਸ ਦੇ ਗਲ ਪੈ ਗਏ। ਬਾਪੂ ਜੀ, ਤੁਹਾਨੂੰ ਥੋੜ੍ਹਾ ਜਿਹਾ ਤਾਂ ਸਾਡੀ ਇੱਜ਼ਤ ਦਾ ਖਿਆਲ ਕਰਨਾ ਚਾਹੀਦਾ। ਆਹ ਉਮਰ ਆ ਕੋਈ ਇਹਨਾਂ ਗੱਲਾਂ ਦੀ? ਰਸ਼ਮੀ ਨੇ ਗੱਲ ਤੋਰੀ ਸੀ। ਲੋਕ ਸਾਡੇ ਵੱਲ ਅੱਖਾਂ ਪਾੜ-ਪਾੜ ਝਾਕਦੇ ਨੇ। ਸਾਡਾ ਤਾਂ ਘਰੋਂ ਨਿਕਲਣਾ ਬੰਦ ਕਰਵਾਤਾ ਤੁਸੀਂ। ਰੱਬ ਦਾ ਨਾਂ ਲੈਣ ਦੀ ਉਮਰ ਆ ਹੁਣ ਤੁਹਾਡੀ ਤੇ ਤੁਸੀਂ। ਜਸਵਿੰਦਰ ਦੇ ਬੋਲਾਂ ਵਿੱਚ ਵੀ ਗੁੱਸਾ ਸੀ। ਐਡਾ ਕਿਹੜਾ ਗੁਨਾਹ ਕਰ ਦਿੱਤਾ ਬਈ ਮੈਂ? ਮੈਰੀ ਮੈਨੂੰ ਪਸੰਦ ਕਰਦੀ ਆ, ਮੈਂ ਮੈਰੀ ਨੂੰ ਪਸੰਦ ਕਰਦਾ। ਅਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਆ, ਇਸ ਵਿੱਚ ਕਿਸੇ ਨੂੰ ਕੀ ਫਰਕ ਪੈਂਦਾ? ਬਾਪੂ ਹਲੀਮੀ ਨਾਲ ਬੋਲ ਰਿਹਾ ਸੀ। ਪਰ ਬਾਪੂ ਜੀ, ਇਸ ਉਮਰ ਵਿੱਚ ਤੁਸੀਂ ਘਰ ਵਸਾਓਗੇ, ਲੋਕ ਕੀ ਕਹਿਣਗੇ? ਜਸਵਿੰਦਰ ਗੱਲ ਸਾਫ਼ ਕਰ ਲੈਣੀ ਚਾਹੁੰਦਾ ਸੀ। ਲੋਕ ਤਾਂ ਤੁਹਾਡੇ ਵਿਆਹ ਵੇਲੇ ਵੀ ਗੱਲਾਂ ਕਰਦੇ ਸੀ, ਅਖੇ ਲਾਲਿਆਂ ਦੇ ਘਰੇ ਮੁੰਡਾ ਕਿਉਂ ਵਿਆਹ ਲਿਆ? ਮੈਂ ਤਾਂ ਕੋਈ ਪਰਵਾਹ ਨਹੀਂ ਕੀਤੀ ਲੋਕਾਂ ਦੀ। ਮੇਰੇ ਵਾਰੀ ਤੁਹਾਡੇ ਕਿਉਂ ਚਲੂਣੇ ਲੜਦੇ ਨੇ? ਬਾਪੂ ਹੁਣ ਗੁੱਸੇ ਵਿੱਚ ਆ ਰਿਹਾ ਸੀ।
ਸਾਡੀ ਤਾਂ ਵਿਆਹ ਦੀ ਉਮਰ ਸੀ, ਤੁਹਾਡੀ ਉਮਰ ਨਹੀਂ ਇਹਨਾਂ ਕੰਮਾਂ ਦੀ। ਜਸਵਿੰਦਰ ਤੋਂ ਪਹਿਲਾਂ ਰਸ਼ਮੀ ਬੋਲ ਪਈ ਸੀ। ਮੇਰੀ ਉਮਰ ਨੂੰ ਕੀ ਹੋਇਆ? 60 ਤੋਂ ਦੋ ਘੱਟ ਨੇ। ਇਸ ਉਮਰ 'ਚ ਮੈਨੂੰ ਜੀਵਨ ਸਾਥੀ ਦੀ ਲੋੜ ਮਹਿਸੂਸ ਹੋਈ ਤਾਂ ਮੈਰੀ ਨੇ ਮੇਰਾ ਸਾਥ ਦੇਣ ਲਈ ਹਾਂ ਕਰ ਦਿੱਤੀ। ਲੋਕਾਂ ਦਾ ਕੀ ਹੈ, ਉਹ ਤਾਂ ਬਕਵਾਸ ਕਰਦੇ ਹੀ ਰਹਿਣਗੇ। ਬਾਪੂ ਪੱਕਾ ਫੈਸਲਾ ਕਰ ਚੁੱਕਿਆ ਸੀ। 2-3 ਦਿਨ ਘਰ ਵਿੱਚ ਇਸੇ ਤਰ੍ਹਾਂ ਕੁੱਤ ਕਲੇਸ਼ ਚੱਲਦਾ ਰਿਹਾ ਸੀ। ਅਖੀਰ ਬਾਪੂ ਆਪਣਾ ਕੱਪੜਿਆਂ ਵਾਲਾ ਬੈਗ ਚੁੱਕ ਕੇ ਮੈਰੀ ਦੇ ਨਾਲ ਪੱਕੇ ਤੌਰ ਤੇ ਰਹਿਣ ਉਸਦੇ ਘਰ ਚਲਾ ਗਿਆ। ਉਸਨੇ ਸੋਚਿਆ ਸੀ ਇਸ ਤਰ੍ਹਾਂ ਘਰ ਚੋਂ ਰੋਜ਼-ਰੋਜ਼ ਦਾ ਕਲੇਸ਼ ਖਤਮ ਹੋ ਜਾਵੇਗਾ, ਪਰ ਹੋਇਆ ਇਸ ਦੇ ਬਿਲਕੁਲ ਉਲਟ। ਬਾਪੂ ਜੀ ਨੂੰ ਮਨਾ ਕੇ ਘਰ ਲੈ ਆਵੋ, ਨਹੀਂ ਤਾਂ ਮੈਂ ਵੀ ਘਰ ਛੱਡ ਕੇ ਚਲੀ ਜਾਣਾ। ਰਸ਼ਮੀ ਨੇ ਜਸਵਿੰਦਰ ਨੂੰ ਅਲਟੀਮੇਟਮ ਦੇ ਦਿੱਤਾ ਸੀ। ਜੇ ਗੱਲ ਮੇਰੇ ਰਿਸ਼ਤੇਦਾਰਾਂ ਤੇ ਘਰਦਿਆਂ ਤੱਕ ਪਹੁੰਚ ਗਈ, ਮੈਂ ਤਾਂ। ਉਹ ਡੁਸਕਣ ਲੱਗ ਪਈ। ਤੂੰ ਠੰਡੇ ਦਿਮਾਗ ਨਾਲ ਸੋਚ ਰਸ਼ਮੀ, ਬਾਪੂ ਨੂੰ ਜੇ ਇਸ ਉਮਰ ਵਿੱਚ ਸਾਥ ਦੀ ਜ਼ਰੂਰਤ ਮਹਿਸੂਸ ਹੋ ਰਹੀ ਆ ਤਾਂ ਇਸ ਵਿੱਚ ਕੋਈ ਗਲਤ ਗੱਲ ਵੀ ਨਹੀਂ। ਬੰਦੇ ਨੂੰ ਹਮੇਸ਼ਾ ਸਾਥ ਦੀ ਜ਼ਰੂਰਤ ਹੁੰਦੀ ਹੈ। ਜਸਵਿੰਦਰ ਨੇ ਕਿੰਨੀਆਂ ਹੀ ਦਲੀਲਾਂ ਨਾਲ ਰਸ਼ਮੀ ਨੂੰ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਰਸ਼ਮੀ ਤਾਂ ਮੈਂ ਨਾ ਮਾਨੂ ਦੀ ਰੱਟ ਲਗਾਈ ਬੈਠੀ ਸੀ। ਇਸ ਤਰ੍ਹਾਂ ਘਰ ਦਾ ਮਾਹੌਲ ਵੀ ਖਰਾਬ ਹੋਵੇਗਾ। ਕੱਲ੍ਹ ਨੂੰ ਕਰਨ ਵੀ ਬਾਪੂ ਜੀ ਤੇ ਮੈਰੀ ਬਾਰੇ ਪੁੱਛੇਗਾ, ਕਿਸ ਕਿਸ ਨੂੰ ਦਲੀਲਾਂ ਦੇਵਾਂਗੇ? ਮੈਂ ਅਜਿਹੇ ਟੌਕਸਿਕ ਮਾਹੌਲ 'ਚ ਨਹੀਂ ਰਹਿ ਸਕਦੀ। ਜਾਂ ਤਾਂ ਬਾਪੂ ਜੀ ਮੈਰੀ ਦਾ ਖਹਿੜਾ ਛੱਡ ਕੇ ਘਰ ਆ ਜਾਣ, ਨਹੀਂ ਤਾਂ ਮੈਂ ਪੇਕੀ ਚਲੀ ਜਾਵਾਂਗੀ। ਉਸਨੇ ਆਖਰੀ ਫੈਸਲਾ ਸੁਣਾਇਆ ਹੀ ਨਹੀਂ ਸੀ, ਬਲਕਿ ਪੂਰਾ ਵੀ ਕਰ ਦਿਖਾਇਆ ਸੀ। ਜਸਵਿੰਦਰ ਉਸ ਦੀਆਂ ਮਿੰਨਤਾਂ ਕਰਦਾ ਰਹਿ ਗਿਆ ਸੀ। ਕਦੇ-ਕਦੇ ਜਸਵਿੰਦਰ ਨੂੰ ਲੱਗਦਾ ਇਹ ਐਡੀ ਵੱਡੀ ਗੱਲ ਨਹੀਂ ਸੀ ਜਿੰਨੀ ਰਸ਼ਮੀ ਨੇ ਬਣਾ ਦਿੱਤੀ ਸੀ। ਪਰ ਜਦੋਂ ਲੋਕਾਂ ਦੀਆਂ ਗੱਲਾਂ ਉਸਦੇ ਕੰਨੀਂ ਪੈਂਦੀਆਂ ਤਾਂ ਉਸ ਨੂੰ ਰਸ਼ਮੀ ਵੀ ਸਹੀ ਲੱਗਦੀ। ਉਹ ਖੁਦ ਨੂੰ ਦੋ ਪੁੜਾਂ ਵਿਚਕਾਰ ਬੁਰੀ ਤਰ੍ਹਾਂ ਫਸਿਆ ਮਹਿਸੂਸ ਕਰ ਰਿਹਾ ਸੀ। ਬਾਪੂ ਨੇ 15 ਸਾਲ ਫੌਜ ਦੀ ਨੌਕਰੀ ਕੀਤੀ ਆ। ਉਹ ਆਪਣੇ ਅਸੂਲਾਂ ਤੇ ਆਪਣੀ ਗੱਲ ਤੋਂ ਪਿੱਛੇ ਨਹੀਂ ਹਟਦਾ। ਉਸ ਨੂੰ ਮੈਰੀ ਦਾ ਸਾਥ ਛੱਡਣ ਲਈ ਮਨਾਉਣਾ ਬਹੁਤ ਔਖਾ ਕੰਮ ਹੈ। ਪਰ ਰਸ਼ਮੀ ਵੀ ਪੂਰੀ ਜ਼ਿੱਦੀ ਆ। ਆਪਣੀ ਜ਼ਿੱਦ ਅੱਗੇ ਤਾਂ ਉਸਨੇ ਆਪਣੇ ਘਰਦਿਆਂ ਨੂੰ ਵੀ ਝੁਕਾ ਲਿਆ ਸੀ, ਉਹ ਵੀ ਮੇਰੇ ਨਾਲ ਵਿਆਹ ਕਰਾਉਣ ਲਈ। ਕਈ ਵਾਰ ਇਨਸਾਨ ਗੁੱਸੇ ਵਿੱਚ ਬਿਨਾਂ ਸੋਚੇ ਸਮਝੇ ਵੱਡੇ ਫੈਸਲੇ ਲੈ ਲੈਂਦਾ। ਹੋਰ ਨਾ ਕਿਧਰੇ ਤਲਾਕ। ਸੋਚਦਿਆਂ ਜਸਵਿੰਦਰ ਧੁਰ ਅੰਦਰੋਂ ਕੰਬ ਗਿਆ ਸੀ। ਕੁਝ ਦਿਨ ਉਹ ਆਪਣੇ ਆਪ ਨਾਲ ਹੀ ਲੜਦਾ ਰਿਹਾ ਤੇ ਅਖੀਰ ਹਿੰਮਤ ਕਰਕੇ ਮੈਰੀ ਦੇ ਘਰ ਵੱਲ ਤੁਰ ਪਿਆ। ਹੈਲੋ। 50 ਤੋਂ ਪਾਰ ਉਮਰ ਦੀ ਪਤਲੀ ਪਤੰਗ ਗੋਰੀ ਚਿੱਟੀ ਮੈਰੀ ਨੇ ਬੁੱਲ੍ਹਾਂ ਚੋਂ ਮੁਸਕਰਾਉਂਦਿਆਂ ਦਰਵਾਜ਼ਾ ਖੋਲ੍ਹਦੇ ਸਾਰ ਪੁੱਛਿਆ। Hi, I am here to see Mr. Singh. He is my father. My name is Jaswinder. ਉਸ ਨੂੰ ਆਪਣੇ ਬਾਰੇ ਦੱਸਿਆ ਤਾਂ ਉਹ ਉਸ ਨੂੰ ਬੜੇ ਪਿਆਰ ਨਾਲ ਅੰਦਰ ਲੈ ਗਈ। ਉਸ ਦਾ ਬਾਪੂ ਬੈਕਯਾਰਡ ਵਿੱਚ ਬੈਠਾ ਸੀ। ਜਸਵਿੰਦਰ ਨੂੰ ਦੇਖ ਕੇ ਉਹ ਥੋੜ੍ਹਾ ਹੈਰਾਨ ਹੋਇਆ, ਪਰ ਉਸਨੇ ਇਸ ਦੀ ਭਿਣਕ ਮੈਰੀ ਨੂੰ ਨਾ ਪੈਣ ਦਿੱਤੀ। ਉਹ ਦੋਵੇਂ ਪਿਓ ਪੁੱਤ ਬੈਠ ਕੇ ਗੱਲਾਂ ਕਰਦੇ ਰਹੇ।
ਬਾਪੂ, ਮੇਰੇ ਘਰ ਨੂੰ ਟੁੱਟਣ ਤੋਂ ਬਚਾ ਲੈ, ਹੁਣ ਸਭ ਤੇਰੇ ਹੱਥ ਵੱਸ ਹੈ। ਤੂੰ ਹੀ ਜਾ ਕੇ ਰਸ਼ਮੀ ਨੂੰ ਸਮਝਾ ਤੇ ਵਾਪਸ ਘਰ ਲੈ ਆ। ਮੇਰੇ ਨਾਲ ਤਾਂ ਉਹ ਗੱਲ ਕਰਨ ਨੂੰ ਤਿਆਰ ਨਹੀਂ। ਜਸਵਿੰਦਰ ਫੁੱਟ-ਫੁੱਟ ਰੋਣ ਲੱਗ ਪਿਆ ਸੀ। ਐ ਜਵਾਕਾਂ ਵਾਂਗੂ ਕੌਣ ਰੋਂਦਾ ਹੁੰਦਾ ਭਲਾ? ਕਿਹੜਾ ਮਾਂ-ਪਿਓ ਚਾਹੁੰਦਾ ਬਈ ਔਲਾਦ ਦਾ ਘਰ ਟੁੱਟੇ? ਇਹ ਤਾਂ ਹਾਲਾਤ ਹੀ। ਸੂਬੇਦਾਰ ਜਸਵਿੰਦਰ ਨੂੰ ਮੋਢਿਆਂ ਤੋਂ ਫੜ ਕੇ ਕਹਿਣ ਲੱਗਾ, ਤੂੰ ਫਿਕਰ ਨਾ ਕਰ, ਮੈਂ ਆਪ ਜਾ ਕੇ ਬਹੂ ਨਾਲ ਗੱਲ ਕਰਾਂਗਾ। ਮੈਂ ਉਸ ਨੂੰ ਸਮਝਾ ਕੇ ਵਾਪਸ ਲੈ ਆਵਾਂਗਾ। ਉਸ ਦੇ ਬਾਪ ਨੇ ਜਸਵਿੰਦਰ ਨੂੰ ਹੌਸਲਾ ਤੇ ਭਰੋਸਾ ਦੇ ਕੇ ਘਰ ਭੇਜ ਦਿੱਤਾ ਸੀ। ਕੁਝ ਦਿਨ ਹੋਰ ਬੀਤ ਗਏ ਸਨ। ਅਚਾਨਕ ਇੱਕ ਦਿਨ ਘਰ ਦੇ ਦਰਵਾਜ਼ੇ ਤੇ ਕਿਸੇ ਨੇ ਦਸਤਕ ਦਿੱਤੀ। ਜਦੋਂ ਜਸਵਿੰਦਰ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਰਸ਼ਮੀ ਤੇ ਕਰਨ ਉਸ ਨੂੰ ਜੱਫੀ ਪਾ ਕੇ ਮਿਲੇ, ਜਿਵੇਂ ਸਾਲਾਂ ਬਾਅਦ ਵਿਛੜਿਆਂ ਦਾ ਮਿਲਾਪ ਹੋਇਆ ਹੋਵੇ। ਇੱਕ ਵਾਰ ਫੇਰ ਸੁੰਨੇ ਘਰ 'ਚ ਰੌਣਕਾਂ ਹੋ ਗਈਆਂ ਸਨ। ਘਰ ਦੀਆਂ ਕੰਧਾਂ ਗੂੰਜਣ ਲੱਗ ਪਈਆਂ ਸਨ। ਛੋਟਾ ਜਿਹਾ ਕਰਨ ਘਰ ਵਿੱਚ ਭੱਜਿਆ ਫਿਰਦਾ ਸੀ। ਰਸ਼ਮੀ ਨੇ ਮਕਾਨ ਨੂੰ ਦੁਬਾਰਾ ਘਰ ਬਣਾਉਣਾ ਸ਼ੁਰੂ ਕਰ ਦਿੱਤਾ। ਸਭ ਕੁਝ ਸਾਫ਼ ਕੀਤਾ। ਜੋ ਕੁਝ ਉਸ ਦੇ ਜਾਣ ਪਿੱਛੋਂ ਬਿਖਰਿਆ ਤੇ ਬੇਤਰਤੀਬਾ ਹੋ ਗਿਆ ਸੀ, ਉਹ ਪਲਾਂ ਵਿੱਚ ਸੈੱਟ ਟਿਕਾਣੇ ਕਰ ਦਿੱਤਾ ਸੀ। ਜੱਸੀ, ਮੈਨੂੰ ਮਾਫ਼ ਕਰ ਦੇਵੋ, ਮੈਂ ਤੁਹਾਨੂੰ ਬਹੁਤ ਦੁੱਖ ਦਿੱਤਾ, ਪਰ ਮੈਂ ਵੀ ਤੁਹਾਡੇ ਤੋਂ ਦੂਰ ਹੋ ਕੇ ਬਹੁਤ ਔਖੇ ਦਿਨ ਕੱਟੇ। ਹਰ ਰੋਜ਼ ਤੁਹਾਡੀ ਯਾਦ ਆਉਂਦੀ ਸੀ, ਪਰ। ਰਸ਼ਮੀ ਦਾ ਗਲ ਭਰ ਆਇਆ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਪਰਲ-ਪਰਲ ਵਹਿ ਰਹੇ ਸਨ। ਚੱਲ ਕਮਲੀ ਨਾ ਹੋਵੇ ਤਾਂ, ਹੁਣ ਕਿਉਂ ਰੋ ਰਹੀ ਆਂ? ਹੁਣ ਤਾਂ ਸਭ ਠੀਕ ਠਾਕ ਹੋ ਗਿਆ। ਤੇਰੇ ਆਉਣ ਦੀ ਖੁਸ਼ੀ ਨੇ ਮੇਰੇ ਪਿਛਲੇ ਦੁੱਖ ਦਰਦ ਭੁਲਾ ਦਿੱਤੇ। ਕਹਿੰਦਿਆਂ ਜਸਵਿੰਦਰ ਨੇ ਰਸ਼ਮੀ ਨੂੰ ਘੁੱਟ ਕੇ ਗਲਵੱਕੜੀ ਪਾ ਲਈ। ਕੱਲ੍ਹ ਡੈਡੀ ਜੀ ਆਏ ਸਨ ਮੇਰੇ ਕੋਲ, ਉਹਨਾਂ ਨੇ ਸਭ ਕੁਝ ਠੀਕ ਕਰ ਦਿੱਤਾ, ਰਸ਼ਮੀ ਨੇ ਅੱਖਾਂ ਪੂੰਝਦਿਆਂ ਦੱਸਿਆ। ਜਸਵਿੰਦਰ ਨੂੰ ਆਪਣੇ ਬਾਪੂ ਜੀ ਬਾਰੇ ਸੁਣ ਕੇ ਬੜੀ ਖੁਸ਼ੀ ਹੋਈ। ਉਹਨਾਂ ਨੇ ਹੀ ਮੇਰੇ ਕਹੇ ਤੇ ਰਸ਼ਮੀ ਨੂੰ ਮਨਾ ਲਿਆਂਦਾ ਸੀ। ਮਾਂ-ਬਾਪ ਕਦੇ ਵੀ ਆਪਣੀ ਔਲਾਦ ਦਾ ਬੁਰਾ ਨਹੀਂ ਸੋਚਦੇ। ਉਹ ਸੋਚ-ਸੋਚ ਕੇ ਅੰਦਰੋਂ ਖੁਸ਼ ਹੋ ਰਿਹਾ ਸੀ। ਮੈਂ ਆਇਆ 15 ਮਿੰਟਾਂ 'ਚ। ਜਸਵਿੰਦਰ ਰਸ਼ਮੀ ਨੂੰ ਇੰਨਾ ਆਖ ਕੇ ਬਾਹਰ ਨੂੰ ਤੁਰ ਪਿਆ। ਬਾਪੂ ਦਾ ਸ਼ੁਕਰਾਨਾ ਕਰਨਾ ਬਣਦਾ, ਸੋਚਦਾ ਹੋਇਆ ਉਹ ਮੈਰੀ ਦੇ ਘਰ ਵੱਲ ਤੁਰ ਪਿਆ। Hi Mary, can I talk to my dad? Mary ਦੇ ਦਰਵਾਜ਼ਾ ਖੋਲ੍ਹਦਿਆਂ ਹੀ ਜਸਵਿੰਦਰ ਬੋਲਿਆ। He does not live here anymore. He left me alone. He went to India yesterday. Mary ਅੱਖਾਂ ਭਰੀ ਖੜ੍ਹੀ ਸੀ। What you said? My dad is gone? Jaswinder ਨੂੰ ਯਕੀਨ ਨਹੀਂ ਸੀ ਆ ਰਿਹਾ। Yes, he is gone. He said his family needs him more than me. Mary ਰੋ ਰੋ ਕੇ ਦੱਸ ਰਹੀ ਸੀ, ਪਰ ਜਸਵਿੰਦਰ ਬੁੱਤ ਹੋਇਆ ਖੜ੍ਹਾ ਸੀ।
ਸੋ ਤੁਹਾਨੂੰ ਸੂਬੇਦਾਰ ਦਾ ਪੁੱਤ ਦਾ ਘਰ ਬਚਾਉਣ ਲਈ ਇੰਡੀਆ ਇਕੱਲੇ ਆ ਕੇ ਰਹਿਣ ਦਾ ਲਿਆ ਗਿਆ ਫੈਸਲਾ ਕਿਸ ਤਰ੍ਹਾਂ ਦਾ ਲੱਗਿਆ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਚੰਗੀ ਲੱਗੀ ਕਹਾਣੀ, ਲਾਈਕ ਵੀ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇਕਰ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਇਹ ਕਹਾਣੀ ਸੁਣਨ ਲਈ, ਵਕਤ ਦੇਣ ਲਈ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਇਹੋ ਜਿਹੀ ਕਿਸੇ ਹੋਰ ਪਰਿਵਾਰਕ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਬਾਕੀ ਕਹਾਣੀਆਂ ਦਾ ਆਨੰਦ ਜ਼ਰੂਰ ਲੈਂਦੇ ਰਹੋ। ਧੰਨਵਾਦ।